परमात्मने नमः स्वाहा। ॐ पुरुषाय नमः स्वाहा। ॐ परमात्मने नमः स्वाहा। ॐ श्वेतवर्णाय नमः स्वाहा। ॐ श्वेताङ्गाय नमः स्वाहा। ॐ हंसवाहनाय नमः स्वाहा। ॐ त्रिगुणात्मने नमः।
ਨਾਮ ਹੈ ਜੀ?
ਜਸਵਿੰਦਰ ਸਿੰਘ ਜੱਜ।
ਅੱਜ ਕੀ ਪ੍ਰੋਗਰਾਮ ਸੀ?
ਅੱਜ ਵਿਸ਼ਵਕਰਮਾ ਮੰਦਿਰ ਦੇ ਵਿੱਚ ਸਤਾਰਾਂ ਸਤੰਬਰ ਦਾ ਜੋ ਪੂਜਾ ਦਿਵਸ ਮਨਾਇਆ ਜਾਂਦਾ ਆਲ ਵਰਲਡ ਦੇ ਵਿੱਚ, ਤੇ ਉਹ ਮਨਾਇਆ ਗਿਆ। ਬੜੀ ਸ਼ਰਧਾ ਦੇ ਨਾਲ ਸਾਰੇ ਰਾਮਗੜੀਆ ਪਰਿਵਾਰ, ਵਿਸ਼ਵਕਰਮਾ ਬੰਸੀ ਸਾਰੇ ਪਹੁੰਚੇ ਨੇ। ਬੜੀ ਧੂਮਧਾਮ ਨਾਲ ਮਨਾਇਆ ਗਿਆ ਹੈ।
ਹਾਂਜੀ, ਕੀ ਨਾਮ ਹੈ ਜੀ?
संजय पंडित जी।
आज विश्वकर्मा मंदिर में क्या?
आज विश्वकर्मा मंदिर में जो है आज सत्रह सितंबर को विश्वकर्मा पूजा दिवस मनाते हैं और इस दिन सभी मिस्त्री अपनी कारखानों के कारखानों में जो है औजारों की पूजा करके जो है और इसी दिन भगवान विश्वकर्मा जी ने जो है इस सृष्टि का निर्माण करने के लिए जो है ये कार्य किया था। इसीलिए भगवान का सत्रह सितंबर को विश्वकर्मा पूजा दिवस के रूप में इसे मनाया जाता है।
ਰਜਿੰਦਰ ਸਿੰਘ ਪਨੇਸਰ ਜੀ।
ਵਿਸ਼ਵਕਰਮਾ ਦਿਵਸ ਅੱਜ ਕੀ ਮਨਾਇਆ ਗਿਆ ਜੀ?
ਅੱਜ ਸਤਾਰਾਂ ਸਤੰਬਰ ਬਾਬਾ ਵਿਸ਼ਵਕਰਮਾ ਜੀ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਇਆ ਗਿਆ। ਸਾਰੇ ਹੀ ਦੇਸ਼ ਕੀ ਵਰਲਡ ਦੇ ਵਿੱਚ ਬਾਬਾ ਵਿਸ਼ਵਕਰਮਾ ਜੀ ਦੀ ਦੇਵੀ ਦੇਵਤਿਆਂ ਵੱਲੋਂ ਪੂਜਾ ਕੀਤੀ ਜਾਂਦੀ ਹੈ। ਇਸ ਸਤਾਰਾਂ ਸਤੰਬਰ ਦੀ ਪੂਜਾ ਭਵਾਨੀਗੜ੍ਹ ਵੀ ਅਸੀਂ ਬੜੀ ਧੂਮ-ਧਾਮ ਨਾਲ ਕੀਤੀ ਗਈ। ਆਏ ਸੱਜਣਾਂ ਦਾ ਅਸੀਂ ਸਨਮਾਨ ਕੀਤਾ ਤੇ ਜੀ ਆਇਆਂ ਕਿਹਾ। ਲੰਗਰ, ਚਾਹ ਪਾਣੀ ਸਭ ਤਿਆਰ ਹੈ ਜੀ, ਵਰਤ ਰਿਹਾ ਆਟੋ।
ਅ ਕਿਵੇਂ ਦੇਖਦੇ ਹੋ, ਵਿਸ਼ਵਕਰਮਾ ਜੀ ਦੇ ਅਗਰ ਦਿਵਸ ਮਨਾਇਆ ਤਾਂ ਜ਼ਰੂਰ ਜਾ ਰਿਹਾ ਹੈ, ਪਰ ਜਿਹੜੀ ਨਵੀਂ ਜਨਰੇਸ਼ਨ ਉਹ ਸਾਡੇ ਵੱਲ ਨਹੀਂ ਲੱਗ ਰਹੀ, ਆਪਣੇ ਕਿੱਤੇ ਨੂੰ ਭੁੱਲ ਕੇ ਹੋਰ ਕੰਮਾਂ ਵੱਲ ਧਿਆਨ ਦੇ ਰਹੀ ਹੈ। ਤਕਰੀਬਨ ਆਪਾਂ ਜੇ ਗੱਲ ਕਰੀਏ, ਜਿਵੇਂ ਅਗਰ ਤਰਖਾਣ ਬਰਾਦਰੀ ਆਪਣੇ ਅੱਗੇ ਬਹੁਤ ਮਸ਼ਹੂਰ ਸੀ ਰਾਜਗਰੀ ਦੇ ਕੰਮਾਂ ਲਈ ਜਾਂ ਹੋਰ ਲਈ, ਪਰ ਹੁਣ ਆਮ ਲੋਕ ਵੀ ਕੰਮਾਂ ਦੇ ਵਿੱਚ ਆ ਚੁੱਕੇ ਨੇ। ਕਿਵੇਂ ਦੇ?
ਇਹ ਬਹੁਤ ਗੰਭੀਰ ਸਮੱਸਿਆ ਜੀ ਇਹ। ਟੀ ਤੁਸੀਂ ਟੀ ਵੀ ਨੂੰ ਲਾ ਲਓ ਜਾਂ ਮਤਲਬ ਕਿ ਸੋਸ਼ਲ ਮੀਡੀਆ ਲਾ ਲਓ, ਇਹ ਤੋਂ ਇਹਨਾਂ ਨਾਲ ਲਗਾਅ ਹੋ ਰਿਹਾ ਬੱਚਿਆਂ ਨਾਲ, ਲੇਕਿਨ ਧਾਰਮਿਕ ਪਾਸੇ ਬਿਲਕੁਲ ਟੁੱਟਦੇ ਜਾ ਰਹੇ ਨੇਗੇ। ਮਤਲਬ ਕਿ ਖਿੱਚ ਧੂਹ ਕੇ ਸਾਡੇ ਬਜ਼ੁਰਗਾਂ ਨੇ ਸਾਨੂੰ ਜੋੜਿਆ, ਲੇਕਿਨ ਅਸੀਂ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਬਹੁਤ ਜ਼ਿਆਦਾ ਕਹਿ ਰਹੇ ਹਾਂ, ਲੇਕਿਨ ਨਹੀਂ ਕੋਈ ਜੁੜ ਰਿਹਾ। ਤੁਹਾਨੂੰ ਦੇਖ ਲਓ ਤੁਸੀਂ, ਇੱਥੇ ਕੋਈ ਸਾਡਾ ਛੋਟਾ ਬੱਚਾ ਹੈ? ਬਿਲਕੁਲ ਨਹੀਂ, ਕੋਈ ਨਹੀਂ ਆ ਰਿਹਾ, ਕੋਈ ਜੁੜ ਨਹੀਂ ਰਿਹਾ।
ਬਾਹਰ ਜਾਣ ਦੀ ਤਿਆਰੀ ਤੇ
ਹਾਂ, ਸਭ ਬਾਹਰ ਜਾਣ ਦੀ ਤਿਆਰੀ 'ਚ ਨੇ, ਕੁਛ ਬਾਹਰ ਤੁਰ ਗਏ, ਕੁਛ ਜਾ ਰਹੇ ਨੇ, ਕੁਛ ਕਰ ਰਹੇ ਨੇ ਤਿਆਰੀਆਂ।
ਤੁਹਾਨੂੰ ਲੱਗਦਾ ਵੀ ਚੀਜ਼ ਦੀ ਜੋੜਨ ਦੀ ਸਭ ਤੋਂ ਵੱਡੀ ਲੋੜ ਹੈ ਸਮੇਂ ਦੇ ਵਿੱਚ?
ਹਾਂਜੀ।
ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਲੋੜ ਹੈ ਸਮੇਂ ਦੇ ਵਿੱਚ ਜੋੜਨ ਦੀ।
ਹਾਂਜੀ ਹਾਂਜੀ ਸੋਸ਼ਲ ਮੀਡੀਆ 'ਤੇ ਇਹਨੂੰ ਥੋੜ੍ਹਾ ਜਿਹਾ ਜੇ ਕੰਟਰੋਲ ਕੀਤਾ ਜਾਵੇ ਤਾਂ ਵਧੀਆ ਗੱਲ ਆ।
ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਸੱਗੂ।
ਅੱਜ ਵਿਸ਼ਵਕਰਮਾ ਮੰਦਰ ਵਿੱਚ ਕੀ ਪ੍ਰੋਗਰਾਮ ਹੈ?
ਅੱਜ ਪੂਜਾ ਦਿਵਸ ਮਨਾਇਆ ਗਿਆ, ਜਿਸ ਵਿੱਚ ਵਿੱਕੀ ਅਤੇ ਭਰਾ ਛੋਟੇ ਉਹਨਾਂ ਵੱਲੋਂ ਹਵਨ ਦੀ ਜੋ ਰਵਾਇਤੀ ਰੀਤ ਹੈ, ਹਰ ਸਾਲ ਦੀ ਤਰ੍ਹਾਂ ਉਹ ਨਿਭਾਈ ਗਈ ਅਤੇ ਝੰਡੇ ਦੀ ਜੋ ਰਸਮ ਹੈ ਅਗਮਪ੍ਰੀਤ ਸਿੰਘ ਸਮਾਣੇ ਵੱਲੋਂ ਕੀਤੀ ਗਈ ਅਤੇ ਮੰਦਰ ਕਮੇਟੀ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਿਆ ਗਿਆ ਅਤੇ ਲੰਗਰ ਦਾ ਪ੍ਰੋਗਰਾਮ ਅਤੇ ਸ਼ਹਿਰ ਦੇ ਪਤਵੰਤੇ ਸੱਜਣ ਜਿਸ ਤਰ੍ਹਾਂ ਗਰਗ ਜੀ ਅਤੇ ਮੇਜਰ ਸਿੰਘ ਮੱਟਰਾਂ ਹੋਰ ਸਾਥੀ ਪਹੁੰਚੇ। ਰਾਮਗੜ੍ਹੀਆ ਭਾਈਚਾਰੇ ਵੱਲੋਂ ਇਹ ਹਰ ਸਾਲ ਦੀ ਤਰ੍ਹਾਂ ਸਤਾਰਾਂ ਸਤੰਬਰ ਨੂੰ ਮਨਾਇਆ ਜਾਂਦਾ ਹੈ।